एतवर सवेर कपूरथला विखे जलंधर बाईपास ने अर्बन पेटस नामक शोरूम का उदघाटन होया शोरूम बारे मालिक राहुल भारद्वाज ने जानकारी देंद्या दसा के हूँ पालतू कुत्ते बिल्ली असी घरेलू पालतू जानवर की खुराक

ਜੀ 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 ਅੱਜ ਜੋ ਉਪਰਿੰਗ ਕੀਤੀ ਹੈ ਜਿਹੜੇ ਬਾਰੇ ਮੇਰੇ ਵੱਲੋਂ ਇੱਕ ਨਵਾਂ ਕਨਸੈਪਟ ਹੈ ਜਿਹੜਾ ਅਗਨ ਬੈਟਸ ਕਪੂਰਥਲਾ ਦੇ ਵਿੱਚ ਲੈ ਕੇ ਆ ਰਹੇ ਨੇ کافی ਦੇਖ ਤੋਂ ਸੀ ਦੇਖ ਰਹੇ ਸੀ ਵੀ ਜਿਹੜਾ ਗਰੂਮਿੰਗ ਰਿਲੇਟਡ ਪ੍ਰੋਬਲਮਸ ਨੇ ਸਕਿਨ ਦੀਆਂ ਪ੍ਰੋਬਲਮਸ ਨੇ ਬੈਟਸ ਦੇ ਵਿੱਚ ਕਾਫੀ ਜ਼ਿਆਦਾ ਆ ਰਹੀ ਹੈ ਨਾ ਸੋ ਜ਼ਿਆਦਾਤਰ ਮੇਨਟੇਨੈਂਸ ਜਿਹੜੀ ਹੈ ਉਹ ਸਹੀ ਤਰੀਕੇ ਨਾਲ ਜਾਣਕਾਰੀ ਨਾ ਹੋਣ ਕਰਕੇ ਜਿਹੜੇ ਪੈਟ ਓਨਰਸ ਨੇ ਪਿਆਰ ਬਹੁਤ ਜ਼ਿਆਦਾ ਕਰਦੇ ਨੇ ਬਹੁਤ ਕੇਅਰ ਦਾ ਦਿਨ ਵੀ کئی ਵਾਰੀ کئی ਚੀਜ਼ਾਂ ਇਗਨੋਰੈਂਸ ਦੇ ਵਿੱਚ ਹੁੰਦੀਆਂ ਜਾਂ ਪਤਾ ਨਹੀਂ ਲੱਗਦੀਆਂ ਤੇ ਉਸ ਕਰਕੇ ਉਹ ਕੇਅਰ ਪ੍ਰੋਪਰਲੀ ਹੁੰਦੀ ਜਿਸ ਕਰਕੇ ਥੋੜੀਆਂ ਪ੍ਰੋਬਲਮ ਜਿਹੜੀਆਂ ਆਉਂਦੀਆਂ ਨੇ ਸੋ ਇਹਨਾਂ ਪ੍ਰੋਬਲਮ ਜਿਹੜਾ ਸੋਲੂਸ਼ਨ ਹੁੰਦਾ ਵਨ ਰੂਫ ਹਰਗੁੜ ਘਟ ਸਲਾਕੇ ਆਏ ਹੈ ਬੇਸਿਕਲੀ ਇਹਦੇ ਵਿੱਚ ਜਿਹੜੀਆਂ ਵੀ ਗਰੂਮਿੰਗ ਦੇ ਨਾਲ ਕਿਸ ਤਰ੍ਹਾਂ ਗਰੂਮੀ ਕਰਨੀ ਹੈ ਕਿਹੜਾ ਪਾਰਟਿਕੂਲਰ ਸ਼ੈਂਪੂ ਜਿਹੜਾ ਉਸ ਪੈਟ ਨੂੰ ਪਾਰਟਿਕੂਲਰ ਪੈਟ ਨੂੰ ਪਾਰਟਿਕੂਲਰ ਗਰੀਡ ਨੂੰ ਸੂਟ ਕਰਦਾ ਹੈ ਉਹਦੇ ਬਾਰੇ ਅ ਸਰ ਕੁਝ ਹੋਰ ਵੀ ਜਾਣਕਾਰੀ ਵੀ ਦਿੱਤੀ ਜਾਏਗੀ ਕਿ ਉਹ ਹੀ ਚੀਜ਼ਾਂ ਤੇ ਯੂਜ਼ ਵੀ ਕੀਤੀਆਂ ਜਾਣਗੀਆਂ ਤੇ ਪੈਟ ओनर्स ਨੂੰ ਵੀ ਅਵੇਅਰ ਕੀਤਾ ਜਾਏਗਾ ਕਿ ਇਅਰਸ ਦੀ ਕੇਅਰ ਕਿਵੇਂ ਕਰਨੀ ਹੈ ਆਈਜ਼ ਦੀ ਕੇਅਰ ਕਿਵੇਂ ਕਰਨੀ ਹੈ ਨੇਲ ਕਲਿੱਪਿੰਗ ਕਿੰਨੇ ਦਰਵਾਜ਼ ਜ਼ਰੂਰੀ ਹੈ ਡੀ ਵਰਮਿੰਗ ਕਦੋਂ ਜ਼ਰੂਰੀ ਹੈ ਵੈਕਸੀਨੇਸ਼ਨ ਕਦੋਂ ਜ਼ਰੂਰੀ ਹੈ ਸੋ ਇਹਨਾਂ ਸਾਰੀਆਂ ਚੀਜ਼ਾਂ ਪਰ ਡਾਟਾ ਬਨ ਪੈਟਸ ਨੂੰ ਦੱਸਿਆ ਜਾਏਗਾ ਨਾਲ ਹੀ ਕੁਝ ਫੈਸਿਲਿਟੀਆਂ ਹੋਰ ਜ਼ਿਆਦਾ ਨੇ ਜਿਹੜੀਆਂ ਕਿ ਕੰਪੂਰਤਲਾ ਦੇ ਵਿੱਚ ਪਹਿਲੀ ਵਾਰੀ ਉਹ ਵੀ ਲੈ ਕੇ ਆਦੇ ਆ ਜਿਸ ਤਾਂ ਕਿ ਮਾਈਕਰੋਚਿਪਿੰਗ ਇਨ ਡੌਗਸ ਹੈ ਵੀ ਜਦੋਂ ਹੁਣ ਅਬ੍ਰੋਡ ਜਾਣਾ ਹੁੰਦਾ ਕਿਸੇ ਨੂੰ ਤੇ ਮਾਈਕਰੋਚਿਪ ਦੀ ਬਹੁਤ ਜ਼ਿਆਦਾ ਲੋੜ ਹੈ ਜਾਂ ਦਾ ਰੈਕੋਰਡ ਰੱਖਣ ਦੀ ਲੋੜ ਹੈ ਜਾਂ ਕਿਤੇ ਕੋਈ ਪੈਟ ਜਿਹੜਾ ਗੁੰਮ ਹੋ ਗਿਆ ਤੇ ਉਸ ਦੀ ਜੇ ਲੱਭ ਜਾਂਦਾ ਤੇ ਥੋੜੀ ਦੇਰ ਬਾਅਦ ਤਾਂ ਸਾਰੇ ਪੈਟ ਇੱਕੋ ਜਿਹਾ ਲੱਗ ਜਾਂਦੇ ਆ ਸੋ ਮਾਈਕਰੋਚਿਪ ਦੇ ਵਿੱਚ ਉਹਦਾ ਜਿਹੜਾ ਆਇਡੈਂਟੀਫਿਕੇਸ਼ਨ ਨੰਬਰ ਹੈ ਸੋ ਉਹਦਾ ਜੇਗਾ ਤੇ ਇਮੀਡੀਏਟਲੀ ਜਿਹੜਾ ਸਕੈਨਰ ਤੋਂ ਪਤਾ ਲੱਗ ਜਾਗਾ ਕਿ ਇਹ ਪੈਟ ਕਿਸ ਨੂੰ ਬਿਲੋਂਗ ਕਰਦਾ ਹੈ ਪੈਟ ਫਲਾਈਟਸ ਦੀ ਸਿਲਟੀ ਸਿਟੀ ਹੈ ਉਹ ਦਿੱਤੀ ਜਾ ਰਹੀ ਵੀ ਜਦੋਂ ਹੁਣ ਜ਼ਿਆਦਾਤਰ ਇਹ ਹੋ ਰਿਹਾ ਵੀ ਬੱਚੇ ਤਾਂ ਸ਼ਿਫਟ ਕਰ ਰਹੇ ਆ ਸਟੱਡੀ ਦੇ ਲਈ ਅਬਰਾਡ ਜਾ ਰਹੇ ਆ ਐਂਡ ਪੈਟਸ ਉਹਨਾਂ ਦੇ ਇੱਥੇ ਰਹਿ ਜਾਂਦੇ ਸੋ ਥੋੜੀ ਦੇਰ ਬਾਅਦ ਉਹ ਪੈਟਸ ਨੂੰ ਵੀ ਨਾਲ ਲੈ ਕੇ ਜਾਣਾ ਚਾਹੁੰਦੇ ਬਿਕੋਜ਼ ਕਈ ਵਾਰੀ ਪੇਰੈਂਟਸ ਸਟੱਡੀ ਐ ਉਹ ਕੇਅਰ ਉਸ ਤਰੀਕੇ ਨਾਲ ਨਹੀਂ ਕੀਤੀ ਲੈ ਸਕਦੀ ਜਾਂ ਕੁਝ ਬਲੀਡਸ ਜੀ ਹੁੰਦੀਆਂ ਨੇ ਜਿਹੜੇ ਜਿਨ੍ਹਾਂ ਦੀ ਸੰਭਾਲ ਪੋਸੀਬਲ ਹੀ ਨਹੀਂ ਆ ਉਸ ਜੀ ਦੇ ਸੋ ਬੱਚੇ ਚਾਹੁੰਦੇ ਵੀ ਉਹ ਸੀ ਪੈਟਸ ਆਪਣੇ ਨਾਲ ਅਬਰਾਡ ਲੈ ਜੀ ਬੈਟ ਫਲਾਈਟਸ ਜਿਹੜੀ ਫੈਸਿਲਿਟੀ ਹੈ ਉਹ ਉਹ ਵੀ ਨਾਲ ਇਸ ਵਿੱਚ ਦਿੱਤੀ ਜਾਣੀ ਹੈ ਵੈਕਸੀਨੇਸ਼ਨ ਕੰਪਲੀਟ ਜਿਹੜੀ ਹੈ ਤਾਂ ਡਿਫਰੈਂਟ ਡਿਜ਼ੀਜ਼ ਕਨਾਈਨ ਡਿਸਟੈਂਪਲ ਹੈਪਟਾਈਟਿਸ ਫਾਰੂ ਪੈਰੈਂਟਸ ਆ ਲੈਪਟੋ ਰੈਬੀਸ ਸੋ ਸਾਰੀਆਂ ਜਿਹੜੇ ਇੰਪੋਰਟਡ ਡੀਜ਼ੀਜ਼ ਉਹਨਾਂ ਦੇ ਵਿੱਚ ਕਰੋਨਾ ਦੇ ਪੈਰੈਂਟਸ ਸਾਰੀਆਂ ਵੀ ਸੋ ਇਹ ਵੈਕਸੀਨੇਸ਼ਨ ਬਾਰੇ ਇਹ ਸਿਰਫ ਟੈਕਸ ਹਾਲੋ ਅਸਲ ਵਿੱਚ ਉਹਨਾਂ ਡਾਕਟਰ ਰੇਂਦਰ ਪਾਸ ਨੇ ਕਿ ਡਿਪਟੀ ਡਾਕਟਰ ਐਨਮਲਮੈਂਟ ਦੇ ਕਰੋੜ ਤੁਲਾ ਸੋ ਆਹ ਜਿਹੜਾ ਜੋ ਬੋਲ ਰਹਾ ਉਹ ਜਿਹੜਾ ਪਾਸ ਹੋ ਰਿਹਾ ਹੈ ਉਹ ਬਾਰੇ ਕੁਝ ਵੀ ਕਰੋਮ ਸੰਜੀਤ ਰਾਹੁਲ ਜੀ ਨੇ ਮੈਨੂੰ ਤੇ ਡਾਕਟਰ ਬੀਦੀਨ ਰਿਕਵੈਸਟ ਕੀਤੀ ਸੀ ਜੀ ਇੱਥੇ ਅਰਬਨ ਪੈਟ ਸਕੂਲ ਰਿਹਾ ਹੈ ਆਪਣੀ ਬ੍ਰਾਂਚ ਜਿੱਦੇ ਚ ਆਲ ਪੈਟ ਸੋਲੂਸ਼ਨ ਅੰਡਰ ਵਨ ਰੂਫ ਆ ਡੌਗ ਫੀਲਡ ਡੌਗ ਦੀਆਂ ਚੈਨ ਡੌਗ ਟਵਾਈਸ ਈਵਨ ਇਹ ਬਟ ਕੁਆਲੀਫਾਈਡ ਵਨ ਦੇ ਰਿਹਾ ਰੈਕਟਿਵੈਟਰੀ ਸਰਵਿਸ ਜੂ ਦੇ ਰਿਹਾ ਉਹਦਾ ਰਿਕਾਰਡਨ ਕਰਵਾਉਣਾ ਹੈ ਡਾਕਟਰ ਬੀਦੀ ਜੀ ਦੇ ਮੈਨੂੰ ਇੱਥੇ ਐਕਸੈਸ ਦੋਸਤ ਆਪ ਲੋਕਾਂ ਦਾ ਅਲੱਗ ਹੀ ਜਿਹੜਾ ਪੈਟਸ ਦੇ ਤਾਂ ਨਗਾ ਕੋਸ਼ੀ ਹੁੰਦਾ ਹਾਂ ਹਾਂਜੀ ਕਿਸ ਤਰ੍ਹਾਂ ਦੇ ਹੰਗੀ ਪੈਟਸ ਹੁੰਦਾ ਤੇ ਕੋਸਟਲੀਆ ਪਰ ਜਿੱਦਾਂ ਫਰਾਂਸ ਪੁਰਾਣੇ ਸਮੇਂ ਤੋਂ ਜਿਹੜਾ ਹੈਗਾ ਡੌਗ ਸਭ ਤੋਂ ਬੰਦੇ ਦਾ ਵਫਾਦਾਰ ਸਾਥੀ ਮੰਨਿਆ ਗਿਆ ਵਾ ਤੇ ਪਿਆਰ ਵਾਸਤੇ ਲੋਕੀ ਮਤਲਬ ਕੋਸਟਲੀ ਪੈਟ ਤੋਂ ਨੇ ਸਭ ਕੁਝ ਉਹਨਾਂ ਕੇਅਰ ਕੋਸਟਲੀ ਕਰਦੇ ਆ ਲੋਕੀ ਪਿਆਰ ਵਾਸਤੇ ਜਿਹੜਾ ਅੱਜ ਦਾ ਤੇ ਸ਼ੁਰੂ ਬਲੱਟ ਕਿ ਕੀ ਫੈਸਿਲਿਟੀ ਵਾਲੀ ਨਹੀਂ ਜਿਆਦਾ ਤੁਹਾਨੂੰ ਜਿਹੜਾ ਹਜੇ ਦੱਸੂਗਾ ਮੈਂ ਤਾਂ ਘਾਟਨ ਕਰਨ ਵਾਸਤੇ ਆਇਆ ਸੀ ਜੀ ਬਾਕੀ ਐਚਬੀਏਂਗ ਰੈਫਰਿਜਰੇਟਰ ਮੈਂ ਸਾਡੀ ਵੈਟਰਨਰੀ ਪੋਲੀਕਲੀਨਿਕ ਵੀ ਹੈਗੀ ਇੱਥੇ ਸਾਰੀਆਂ ਫੈਸਿਲਿਟੀ ਟ੍ਰੀਟਮੈਂਟ ਨਹੀਂ ਉੱਥੇ ਵੀ ਪ੍ਰੋਵਾਈਡ ਕਰਦੇ ਆ ਵੈਕਸੀਨੇਸ਼ਨ ਵੀ ਪਰ ਯੂ ਨੋ ਇਹਨਾਂ ਦੇ ਪ੍ਰਾਈਵੇਟ ਵੈਨਚਰ ਪ੍ਰਾਈਵੇਟ ਦੋਰੀ ਉਹ ਵੀ ਆਪਣਾ ਗਵਰਨਮੈਂਟ ਵੱਲ ਨੂੰ ਵੀ ਪੂਰਾ ਸਾਥ ਦੇਵੋਗੇ ਜੇਕਰ ਉਹ ਤੁਹਾਡੇ ਕੋਈ ਹੈਲਪ ਨੂੰ ਮੰਗਣ। ਕੋਈ ਕੋਈ ਕੋਲੈਬੋਰੇਸ਼ਨ ਵਾਲੀ ਗੱਲ ਨਹੀਂ ਹੈਗੀ ਜੀ ਸਾਡਾ ਪਬਲਿਕ ਐਡਵਰਟਾਈਜ਼ਰ ਬਲਕਿ ਸਰਕਾਰੀ ਹੈ ਸਰਕਾਰੀ ਵੈਨਚਰ ਹੈ ਹਨਾ ਇਹਨਾਂ ਦਾ ਪ੍ਰਾਈਵੇਟ ਆ ਮਿਹਦੇ ਵੈਟਰਨਰੀਆਂ ਨਾਲ ਕੋਈ ਵੀ ਉਹ ਪ੍ਰਾਈਵੇਟ ਪ੍ਰੈਕਟਿਸ ਕਰ ਸਕਦਾ ਆਪਣੀ ਕੋਈ ਵੀ ਵੈਟਰੀਟਰੀਟਮੈਂਟ ਦੇ ਸਕਦਾ ਹੈਲਥੀ ਕੰਪੀਟੀਸ਼ਨ ਹੈ ਗਵਰਨਮੈਂਟ ਸੈਕਟਰ ਪ੍ਰਾਈਵੇਟ ਸੈਕਟਰ ਚ ਕੋਈ ਕੋਲੈਬੋਰੇਸ਼ਨ ਵਾਲੀ ਗੱਲ ਨਹੀਂ ਹੈਗੀ ਕੋਈ ਪੋਟੀ ਕੋਲ ਦੇ ਹਾਂਜੀ ਸੋਤਰਾ ਸ਼ੋਮਨਾਥ ਜੀ ਮੇਰਾ ਜੀ ਰਾਹੁਲ ਭਾਰ ਦਵਾ ਜਾਏਗਾ ਜੀ ਮੈਂ ਅਰਬਨ ਪੈਟ ਦਾ ਹੁਣ ਰਹਾ ਕਾ ਸਾਡੇ ਜਿਹੜੇ ਮੇਨ ਮੈਨੇਜਰ ਐਮ ਡੀ ਰਮਗੇ ਉਹ ਮਿਸਟਰ ਦੇਖੋ ਗਏ ਨੇ ਕੀ ਖਾਸ ਹੋਏਗਾ ਅਰਬਨ ਪੈਟਸ ਵਿੱਚ ਜਿਹੜਾ ਕਬੂਤਰ ਕੋਈ ਸ਼ੋਰਮ ਖੋਲਿਆ ਵਾ ਸਰ ਦੇਖੋ ਸਭ ਤੋਂ ਪਹਿਲੀ ਗੱਲ ਹੈ ਕਿ ਕਕੂਤ ਖਲਾ ਦੇ ਵਿੱਚ ਐਦਾ ਦੀ ਕੋਈ ਪੈਟਸ ਦੇ ਲਈ ਕੋ ਸਰਵਿਸ ਨਹੀਂ ਸੀਗੀ ਫਲਾ ਜਾਇ ਨਾਈਕ੍ਰੋਮਿਕ ਵਗੈਰਾ ਯਾ ਹੋਰ ਜੋ ਪੈਟਸ ਐਸੈਸਰੀ ਨੀਡ ਸੀ ਉਹ ਬਿਲਕੁਲ ਨਹੀਂ ਸੀਗੀ ਉਹ ਚੀਜ਼ਾਂ ਆਪਾਂ ਇੱਥੇ ਲੈ ਕੇ ਆਏ ਹੈਗੀਆਂ ਆਪ ਨੂੰ ਕੋਨ ਨੂੰ ਵਧੀਆ ਔਰ ਬਾਜਵ ਡੇਟਾ ਤੇ ਸਭ ਤਰ੍ਹਾਂ ਨਾਲ ਮਿਲੇਗਾ ਔਰ ਗਰੂਮਿੰਗ ਕਨਸੈਪਟ ਜਿਹੜੇ ਹੈਗੇ ਸਾਡੇ ਕੋਲ ਸਭ ਤੋਂ ਡਿਫਰੈਂਟ ਹੈਗੇ ਜੀ ਸਾਡੇ ਕੋਲ ਗਰੂਮਿੰਗ ਕੋਨ ਰੀਲਸ ਵੀ ਹੈਗੀ ਹੈ ਜਿਹੜੀ ਦੀ ਵੈਨ ਹੈਗੀ ਸਾਡੇ ਕੋਲ ਮੋਡੀਫਾਈ ਕੀਤੀ ਉਹਦੇ ਅੰਦਰ ਹੀ ਸਾਵਰ ਲੱਗੇ ਆ ਸਭ ਕੁਝ ਤੁਹਾਡੇ ਡੋਰਸਟੈਪ ਤੇ ਜਾਏਗੀ ਤੇ ਗਰੂਮਿੰਗ ਕਰਕੇ ਆਏਗੀ ਔਰ ਫਸਟ ਸਟੇਟ ਦੇ ਕੇ ਤੁਸੀਂ ਇਹ ਬੈਸਮੂਤਰੇ ਨਹੀਂ ਜੀ ਆਪਾਂ ਟ੍ਰੀਟਮੈਂਟ ਵੀ ਕਰਾਣ ਜਾਂਦੇ ਸੀ ਉਹਨਾਂ ਨੂੰ ਫਸਟ ਸਟੇਟ ਦੇ ਕੇ ਅੱਛੇ ਤਰੀਕੇ ਨਾਲ ਅਗਰ ਐਡਮਿਟ ਕਰਨ ਦੀ ਲੋੜ ਪਈ ਤੇ ਉਹ ਵੀ ਸਾਡੇ ਕੋਲ ਫੈਸਿਲਿਟੀ ਪੂਰੀ ਹੈਗੀ ਅਸੀਂ ਤੇ ਐਡਮਿਟ ਵੀ ਕਰਾਂਗੇ ਉਹਨਾਂ ਨੂੰ ਉਹ ਵੀ ਕਰਾਂਗੇ ਫਿਰ ਮੇਨਲੀ ਜਿਹੜਾ ਸਾਡੇ ਇਧਰੋਂ ਪੈਟਸ ਜਿਹੜੇ ਬਾਹਰ ਜਾਂਦੇ ਹੈਗੇ ਉਹਨਾਂ ਨੂੰ ਬਾਹਰ ਲਈ ਜਾਂ ਸਭ ਤੋਂ ਦਿੱਕਤ ਆਂਦੀ ਹੈ ਤੇ ਉਹਦੇ ਜਿਹੜੇ ਸਾਡੇ ਡਾਕਟਰਸ ਹੈਗੇ ਉਹਨਾਂ ਨੂੰ ਪੈਟਸ ਲਈ ਫਲਾਈਟਸ ਔਰ ਵੀਜ਼ਾ ਉਹ ਵੀ ਪ੍ਰੋਵਾਈਡ ਕਰ ਲਿਏ ਆਪਾਂ ਕਿ ਕਿਦਾਂ ਦਾ ਕਿਦਾਂ ਹੋ ਸਕਦਾ ਹੈ ਉਹ ਵੀ ਨਾਲ ਆਪਾਂ ਮਵੇ ਕਿਸ ਤਰ੍ਹਾਂ ਦਾ ਵੀਜ਼ਾ ਪੈਟਸ ਹਾਂ ਇਹਨਾਂ ਦਾ ਪਾਸਪੋਰਟ ਅਕਚੀ ਜਿਹੜਾ ਵੈਕਸੀਨੇਸ਼ਨ ਕਾਰਡ ਹੁੰਦਾ ਉਹ ਪਾਸਪੋਰਟ ਹੁੰਦਾ ਨਜ਼ਰ ਤੇ ਉਹ ਵੈਟਰਨਰੀਅਨ ਜਿਹੜਾ ਹੈ ਉਹਨੂੰ ਵੈਰੀਫਾਈ ਕਰਦੇ ਆਗੇ ਉਹਨਾਂ ਤੋਂ ਵੈਰੀਫਾਈ ਕਰਾ ਕੇ ਲੈਟਰ ਕਰਵਾ ਕੇ ਫਿਰ ਏਜੰਸੀ ਦੇਣਾ ਪੈਂਦਾ ਫਿਰ ਜਾ ਕੇ ਉਹਨਾਂ ਨੂੰ ਇਹ ਲਾਡਿੰਗ ਦੇ ਵਿੱਚ ਬੈਟਸਾਸਟ ਬੈਟਸਾਸਟ ਮੈਸੇਜ ਦੇਣਾ ਪੈਂਦਾ ਹੈਗਾ ਮੈਸੇਜ ਦੇ ਕੇ ਤਾਂ ਉਥੋਂ ਨਾਲ ਫਿਰ ਉਹਨਾਂ ਨੂੰ ਪ੍ਰੋਪਰਿਟਿਜ਼ਮ ਮਿਲ ਜਾਂਦਾ ਹੈ ਯਾਨੀ ਕਿ ਇਹ ਜਿਹੜਾ ਵੇ ਹੈਗਾ ਆਮ ਲੋਕਾਂ ਨੂੰ ਨਹੀਂ ਪਤਾ ਅਸੀਂ ਦੱਸਾਂਗੇ ਬੜੇ ਸੌਖੇ ਤਰੀਕੇ ਨਾਲ ਇੱਕ ਤੋਂ ਦੋ ਦਿਨ ਦੇ ਵਿੱਚ ਆਪਾਂ ਵੀਜ਼ਾ ਉਹਨਾਂ ਨੂੰ ਲੈ ਕੇ ਹੀ ਹਾਂ ਮਾਲਕ ਬਾਹਰ ਤੇ ਪੈਟਰੋ ਇੱਥੇ ਅਗਲੇ ਤੁਸੀਂ ਜਦੋਂ ਆਕੇ ਉਹਨੂੰ 에어ਪੋਰਟ ਤੇ ਜਾਓਗੇ ਬਿਲਕੁਲ 에어ਪੋਰਟ ਤੇ ਜਾਮਾਗੇ ਜੀ ਉਹਦੇ ਅੰਦਰ ਪਲੇਨ ਦੇ ਅੰਦਰ ਇੱਕ ਵੱਖਰਾ ਕੈਬਿਨ ਹੁੰਦਾ ਹੈਗਾ ਉਸ ਕੈਬਿਨ ਦੇ ਵਿੱਚ ਹੀ ਹੋ ਰਹਿੰਦਾ ਹੈਗਾ ਪ੍ਰੋਪਰ ਕੰਬਿਨੈਸ਼ਨ ਹੁੰਦਾ ਹੈਗਾ ਐਦਾ ਦੀ ਕੋਈ ਹਈਏ ਅਗਰ ਬਹੁਤਾਂ ਛੋਟਾ ਸਮਾਲਡ ਹੋਗਾ ਤਾਂ ਤੁਸੀਂ ਆਪਣੇ ਨਾਲ ਵੀ ਕਰ ਸਕਦੇ ਹੋ ਤੇ ਬੰਨ੍ਹਦੇ ਉੱਥੇ ਕਰ ਸਕਦੇ ਹੋ ਜੇ ਥੋੜਾ ਵੱਡਾ ਡੋਗ ਹੈਗਾ ਤਾਂ ਪ੍ਰਾਈਵੇਟ ਕੈਬਨ ਹੁੰਦਾ ਇੱਕ ਵੱਖਰਾ ਉੱਥੇ ਰੱਖਦੇ ਕੱਲੇ ਡਾਕਟਰਸ ਤੇ ਇਹ ਕਿ ਹੋਰ ਵੀ ਜਿਹੜੇ ਨੌਕਸਟੇ ਪੈਟ ਵੀ ਹੈ ਜਿਹੜੇ ਦੂਜੇ ਤੁਹਾਡੇ ਕੈਟਸ ਹੈਗੀਆਂ ਉਹਨਾਂ ਨੂੰ ਵੀ ਕਰ ਸਕਦੇ ਰੈਬਿਟਸ ਹੈਗੇ ਆ ਹੈਨਾ ਗਿਨੀਪੈਗ ਹੈਗੇ ਆ ਜੇ ਛੋਟਾ ਹੈਗੇ ਉਹਨਾਂ ਨੂੰ ਕਰ ਸਕਦੇ ਆ ਸਰ ਤੁਹਾਡਾ ਸ਼ੁਭਨਾਮ ਜੀ ਮੇਰਾ ਨਾਮ ਸੰਜੀਵ ਖੰਨਾ ਜੀ ਤੇ ਮੈਂ ਸਭ ਤੋਂ ਪਹਿਲਾਂ ਬਹੁਤ ਖੁਸ਼ਖਬਰੀ ਹੈ ਜਿਹੜਾ ਕਪੂਰ ਖੇਲੇ ਦੇ ਵਿੱਚ ਮੇਰੇ ਫਰੈਂਡ ਸੀ ਰਾਹੁਲ ਜੀ ਯਾਰ ਜੀ ਡਾਕਟਰ ਸਪੈਸ਼ਲਿਸਟ ਆ ਹੋਰ ਵੀ ਜਿਹਦਾ ਕੈਟ ਹੋ ਗਈ ਹਰ ਕੇ ਜਿਹਦਾ ਟ੍ਰੀਟਮੈਂਟ ਦੇਣ ਵਾਸਤੇ ਬਹੁਤ ਇਹਨਾਂ ਦਾ ਬੈਸਟ ਇੱਕ ਆਪਸ਼ਨ ਮੈਨੂੰ ਲੱਗਾ ਸੀ ਤੇ ਮੈਂ ਇਹਨਾਂ ਨੂੰ ਰਿਕਵੈਸਟ ਕੀਤੀ ਕਿ ਤੁਸੀਂ ਇੱਕ ਚੀਜ਼ ਕਪੂਰਥਲੇ ਦੇ ਵਿੱਚ ਲਿਆਓ ਕਿ ਜਿਹੜੇ ਡੌਗ ਪ੍ਰੇਮੀ ਆ ਉਹਨਾਂ ਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ ਵੀ ਸੀ ਕਿ ਕਈ ਤਾਂ ਐਨੇ ਡੌਗ ਪ੍ਰੇਮੀ ਆ ਕਿ ਜਿਹੜਾ ਰੱਖਣ ਤੋਂ ਵੀ ਡਰਦੇ ਸੀ ਕਿ ਉਹਨਾਂ ਦਾ ਟ੍ਰੀਟਮੈਂਟ ਨਹੀਂ ਇੱਥੇ ਹੁੰਦਾ ਸੀ ਜਾਂ ਉਹਨਾਂ ਨੂੰ ਕੋਈ ਮੈਡੀਸਨ ਜਾਂ ਕਿਸੇ ਤਰ੍ਹਾਂ ਦੀ ਜਿਹੜੀ ਖਾਾਕ ਇਹਨਾਂ ਦੀ ਹੁੰਦੀ ਨਹੀਂ ਅਵੇਲੇਬਲ ਸੀ ਪਰ ਰਾਹੁਲ ਜੀ ਨੇ ਇਹ ਆ ਕੇ ਇੱਥੇ ਕਪੂਰਥਲੇ ਦੇ ਵਿੱਚ ਬਹੁਤ ਵੱਡਾ ਇੱਕ ਉਪਰਾਲਾ ਕੀਤਾ ਵਾ ਜਿਹਦੇ ਵਿੱਚ ਕਿ ਹਰ ਤਰ੍ਹਾਂ ਦੀ ਡੌਗ ਦੀ ਜੋ ਵੀ ਫੈਸਿਲਿਟੀ ਜੋ ਇੱਕ ਹੋਣੀ ਚਾਹੀਦੀ ਹੈ ਇੱਕ ਰੱਖਣ ਦੇ ਪੰਜਾਬ ਉਹ ਇਹਨਾਂ ਨੇ ਪੂਰੀ ਕੀਤੀ ਇੱਥੇ ਤੇ ਮੈਂ ਕਬੂਰ ਥਲੇ ਵਾਲਿਆਂ ਨੂੰ ਬਹੁਤ ਖੁਸ਼ਬਰੀ ਖ਼ਬਰੀ ਦੇਣਾ ਕਿ ਆਕੇ ਤੁਸੀਂ ਡੋਗ ਪਰਚੇਜ਼ ਵੀ ਕਰੋ ਜੋ ਜਿਸ ਤਰ੍ਹਾਂ ਦਾ ਵੀ ਉਹਦਾ ਲਾ ਜਾਂ ਜਾਂ ਕੋਈ ਵੀ ਟ੍ਰੀਟਮੈਂਟ ਆ ਤੁਸੀਂ ਇੱਥੇ ਆਕੇ ਰਾਹੁਲ ਜੀ ਕੋ ਲੈ ਲੋ ਇਹ ਪਿਟ ਮੈਂ ਹਾਂ ਬਸ ਥੈਂਕ ਯੂ